ਤੂੰ ਕੀ ਨਾਂ ਉਹਦਾ?
ਗੁਲਾਬ ਸਿੱਧੂ।
ਹਾਂ, ਉਹਨੂੰ ਕਾਰਡ ਦੇ ਕੇ ਆਉਣਾ, ਵਿਆਹ ਵਿਆਹ 'ਚ ਬੁਲਾਉਣਾ ਉਹਨੂੰ। ਕਦੋਂ ਚੱਲੀਏ?
ਕਿਉਂ ਕਾਰਡ ਕਾਹਤੋਂ ਦੇਣਾ ਉਹਨੂੰ?
ਵਿਆਹ 'ਚ ਬੁਲਾ ਲਾਂਗੇ, ਮਹਾ ਆ ਜਾਊਗਾ।
ਰੁਪਈਆ ਛੇ ਲੱਖ ਲੈਂਦਾ ਉਹ ਖਾੜੇ ਦਾ।
ਫਿਰ
ਲੈ ਆ, ਪਾ ਲਿਆ ਝੋਲੇ ਚ, ਵਗ ਜਾਂਦੇ ਆ।
ਤੈਥੋਂ ਤਾਂ ਨਹੀਂ ਲੈਂਦਾ?
ਨਾ ਫਿਰ ਮੈਥੋਂ ਤਾਂ ਨਹੀਂ ਲੈਂਦਾ, ਤੇਥੋਂ ਤਾਂ ਲਊਗਾ ਅਗਲਾ।
ਉਹ ਮੈਂ ਤੈਨੂੰ ਨਾਲ ਲੈ ਕੇ ਜਾ ਰਿਹਾ ਵੀ ਤੂੰ ਨਾਲ ਜਾ ਮੇਰੇ, ਆਪਾਂ ਕਰਾ ਦਾਂਗੇ ਗੱਲ ਜੀ ਬਾਤ ਜੀ।
ਖਾੜਾ ਲਵਾਉਣਾ ਦਾ।
ਮੈਂ ਗਾ- ਗਾ- ਗਾਉਣ ਗਾ ਦੂਗਾ ਇੱਕ ਅੱਧਾ, ਹੁਣ ਵਿਆਹ 'ਚ ਬੁਲਾਵਾਂਗੇ, ਚੱਲ ਸ਼ਗਨ ਨਹੀਂ ਦੇਊਗਾ, ਗਾਣਾ ਹੀ ਗਾ ਜੂਗਾ ਇੱਕ ਅੱਧਾ।
ਆਏ ਆਊ ਕਾਢਾਂ ਤੇ ਆਊਗਾ ਉਹ?
ਹੋਰ ਕਿਵੇਂ ਆਉਂਦਾ?
ਉਹ ਉਹ ਯਾਰ ਉਹ ਐ ਕਿੱਥੋਂ ਆਊਗਾ ਯਾਰ? ਉਹ ਉਹੀ ਹਰ ਇੱਕ ਕਹਿ ਦਿੰਦਾ ਕਾਰਡ ਤੇ ਬੁਲਾ ਲਓ, ਕਾਰਡ ਤੇ।
ਮੈਂ ਪ- ਉਹ ਸਕੂਟਰ ਭੇਜ ਦੂੰਗਾ, ਉਹਦਾ ਖਰਚਾ ਨਹੀਂ ਹੋਣ ਦਿੰਦੇ ਤੇਲ ਪਾਣੀ ਦਾ, ਲਾ ਜੂਗਾ ਦੱਸ, ਸੋਭਾ ਵਾਧੂ ਥੋੜੀ ਜੀ।
ਉਹ ਯਾਰ ਐ ਕਿੱਥੋਂ ਆਊਗਾ ਉਹ ਤਾਂ ਉਹੀ ਮਰੀ ਜਾਂਦਾ ਤੂੰ। ਅਗਲਾ ਗਾਉਣ ਵਾਲਾ ਉਹ ਰੁਪਿਆ ਸਾਢੇ ਛੇ ਲੱਖ ਲੈਂਦਾ ਉਹ ਖਾੜੇ ਦਾ, ਤੈਨੂੰ ਦੱਸਾਂ ਮੈਂ।
ਇੰਨਾ ਮਹਿੰਗਾ ਹੈ।
ਹਾਂ, ਹਰੇਕ ਕਹਿ ਦਿੰਦਾ ਕਾਰਡ ਦੇ ਦੇਵਾਂਗੇ। ਅੱਗੇ ਜਦੋਂ ਚੱਲਿਆ ਨਹੀਂ ਸੀ ਉਦੋਂ ਕਾਰਡ ਕਿਹਨੇ ਦਿੱਤੇ ਨੇ ਉਹਨੂੰ? ਜਿੱਦੇ ਰੱਬ ਨੇ ਬਾਂਹ ਫੜ ਲਈ ਵਿਚਾਰੇ ਦੀ, ਹੁਣ ਹਰੇਕ ਕਹਿ ਦਿੰਦਾ ਕਾਰਡ ਦੇ ਕੇ ਬੁਲਾ ਲੈਨੇ ਆ।
ਮੈਂ ਉਹ ਮਹਾ ਚੱਲ ਤੇਰਾ ਜਾਣ ਪਛਾਣ ਦਾ ਮਹਾ ਤੇਰਾ ਭਾਈ, ਤੂੰ ਤਾਂ ਜਰ ਗਾਹਾਂ ਵੱਜ ਜਾਂਦਾ।
ਬਾਹਲੀ ਦੁ-